ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਇਸ ਗੱਲ ਦਾ ਖਾਸ ਧਿਆਨ ਰੱਖੋ ਕਿ ਜ਼ੁਕਾਮ, ਬੁਖਾਰ, ਫਲੂ, ਨਿਮੋਨੀਆ ਵਗੈਰਾ ਦੇ ਮਰੀਜ਼ਾਂ ਤੋਂ ਥੋੜਾ ਬਚ ਕੇ ਰਹੋ, ਤਾਂ ਜੋ ਉਹਨਾਂ ਦੀ ਇਨਫੈਕਸ਼ਨ ਨਾਲ ਤੁਹਾਨੂੰ ਖਾਂਸੀ ਜ਼ੁਕਾਮ ਨਾ ਹੋਵੇ। ਜਿੱਥੇ ਧੂੜ, ਮਿੱਟੀ, ਧੂਏ ਦੇ ਬੈਕਟੀਰੀਆ ਦਿਖ ਰਹੇ ਹੋਣ, ਉੱਥੇ ਆਪਣਾ ਮੂੰਹ ਤੇ ਨੱਕ ਰੁਮਾਲ ਨਾਲ ਢੱਕ ਲਓ। ਗਰਮੀਆਂ ਵਿੱਚ ਇੱਕੋ ਦਮ ਏਸੀ ਦੀ ਠੰਡੀ ਹਵਾ ਦੇ ਸੰਪਰਕ ਵਿੱਚ ਨਾ ਆਓ ਅਤੇ ਸਰਦੀਆਂ ਵਿੱਚ ਇੱਕੋ ਦਮ ਬਾਹਰ ਦੀ ਠੰਡੀ ਹਵਾ ਵਿੱਚ ਨੱਕ, ਮੂੰਹ, ਗਲਾ ਢੱਕੇ ਬਿਨਾਂ ਬਾਹਰ ਨਾ ਨਿਕਲੋ। ਜ਼ਿਆਦਾ ਠੰਡੀਆਂ ਚੀਜ਼ਾਂ ਨਾ ਖਾਓ। ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਖਾਂਸੀ ਦੀ ਸਮੱਸਿਆ ਤੋਂ ਬਚ ਸਕਦੇ ਹੋ ਤੇ ਸਿਹਤਮੰਦ ਬਣੇ ਰਹਿ ਸਕਦੇ ਹੋ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਖਾਂਸੀ ਦੀ ਸਮੱਸਿਆ ਨੂੰ ਦੂਰ ਕਰਨ ਲਈ ਬਹੁਤ ਹੀ ਵਧੀਆ ਦੇਸੀ ਨੁਸਖਾ ਦੱਸਾਂਗੇ, ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਦੋਸਤੋ, ਖਾਂਸੀ ਠੀਕ ਕਰਨ ਲਈ ਨਿੰਬੂ ਕਮਾਲ ਦੀ ਕੁਦਰਤੀ ਦਵਾਈ ਹੈ। ਖਾਂਸੀ ਠੀਕ ਕਰਨ ਲਈ ਤੁਸੀਂ ਨੁਸਖਾ ਤਿਆਰ ਕਰਨ ਲਈ ਨਿੰਬੂ ਦਾ ਰਸ ਕੱਢ ਲੈਣਾ ਹੈ। ਇੱਕ ਕੌਲੀ ਵਿੱਚ 2 ਚਮਚ ਨਿੰਬੂ ਦੇ ਰਸ ਦੇ ਲੈਣੇ ਹਨ। ਨਿੰਬੂ ਦੇ ਰਸ ਵਿੱਚ 1 ਚਮਚ ਸ਼ਹਿਦ ਦਾ ਮਿਲਾ ਕੇ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਨਿੰਬੂ ਅਤੇ ਸ਼ਹਿਦ ਦਾ ਇਹ ਮਿਕਸਰ ਅੱਜ ਦਾ ਸਾਡਾ ਦੇਸੀ ਨੁਸਖਾ ਹੈ, ਜੋ ਕਿ ਖਾਂਸੀ ਨੂੰ ਦੂਰ ਕਰਨ ਲਈ ਬਹੁਤ ਹੀ ਚਮਤਕਾਰੀ ਦਵਾਈ ਦੀ ਤਰ੍ਹਾਂ ਕੰਮ ਕਰੇਗਾ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਕਿਵੇਂ ਕਰਨਾ ਹੈ। ਤੁਹਾਡੇ ਕੋਲ 3 ਚਮਚ ਨੁਸਖਾ ਬਣ ਕੇ ਤਿਆਰ ਹੈ, ਮਤਲਬ ਤੁਸੀਂ ਇਸ ਨੁਸਖੇ ਦਾ ਇੱਕ ਦਿਨ ਵਿੱਚ 3 ਵਾਰੀ ਇਸਤੇਮਾਲ ਕਰ ਸਕਦੇ ਹੋ। ਦੋਸਤੋ, ਇਸ ਨੁਸਖੇ ਦਾ 1 ਚਮਚ ਤੁਸੀਂ ਸਵੇਰ ਦੇ ਸਮੇਂ, ਫਿਰ 1 ਚਮਚ ਦੁਪਹਿਰ ਦੇ ਸਮੇਂ ਤੇ ਬਾਕੀ ਬਚਿਆ ਸਾਰਾ ਨੁਸਖਾ ਸ਼ਾਮ ਨੂੰ ਲੈ ਲੈਣਾ ਹੈ। ਇਸ ਤਰ੍ਹਾਂ ਦਿਨ ਵਿੱਚ 3 ਵਾਰੀ ਸਵੇਰੇ, ਦੁਪਹਿਰ, ਸ਼ਾਮ ਦੇ ਸਮੇਂ ਤੁਸੀਂ ਇਸ ਨੁਸਖੇ ਦਾ ਸੇਵਨ ਕਰਨਾ ਹੈ। ਅਗਲੇ ਦਿਨ ਤੁਸੀਂ ਫਿਰ ਤੋਂ ਸਵੇਰੇ ਸਵੇਰੇ ਤਾਜ਼ਾ ਨੁਸਖਾ ਤਿਆਰ ਕਰ ਲੈਣਾ ਹੈ ਤੇ ਇਸੇ ਤਰ੍ਹਾਂ ਹੀ ਇੱਕ ਵਾਰ ਬਣਾਇਆ ਨੁਸਖਾ ਤਿੰਨੋਂ ਟਾਈਮ ਕੰਮ ਵਿੱਚ ਲੈਣਾ ਹੈ। ਦੋਸਤੋ, ਨਿੰਬੂ ਸ਼ਹਿਦ ਦਾ ਇਹ ਨੁਸਖਾ ਖਾਂਸੀ ਲਈ ਇੰਨਾ ਜ਼ਿਆਦਾ ਕਾਰਗਰ ਹੁੰਦਾ ਹੈ ਕਿ ਇਸ ਨੂੰ ਲੈਣ ਤੋਂ ਤੁਰੰਤ ਬਾਅਦ ਹੀ ਖਾਂਸੀ ਦੀ ਸਮੱਸਿਆ ਤੁਰੰਤ ਹੀ ਠੀਕ ਹੋ ਜਾਂਦੀ ਹੈ। ਗਲੇ ਦੀ ਅੰਦਰਲੀ ਪਰਤ ਤੇ ਇਹ ਨੁਸਖਾ ਇੱਕ ਲੇਪ ਦੀ ਤਰ੍ਹਾਂ ਚਿਪਕ ਜਾਂਦਾ ਹੈ, ਇਸ ਲਈ ਇਸ ਨੁਸਖੇ ਦੇ ਇਸਤੇਮਾਲ ਤੋਂ 1 ਘੰਟਾ ਬਾਅਦ ਤੱਕ ਪਾਣੀ ਨਹੀਂ ਪੀਣਾ। ਇਸ ਤਰ੍ਹਾਂ ਕਰਨ ਨਾਲ ਇੱਕ ਤਾਂ ਇਨਫੈਕਸ਼ਨ ਤੇਜ਼ੀ ਨਾਲ ਖਤਮ ਹੋਣ ਲੱਗਦਾ ਹੈ, ਦੂਜਾ ਖਾਂਸੀ ਦੇ ਕਾਰਨ ਕੋਈ ਵੀ ਚੀਜ਼ ਖਾਂਦੇ ਸਮੇਂ ਗਲੇ ਵਿੱਚ ਹੋਣ ਵਾਲੇ ਦਰਦ ਤੋਂ ਵੀ ਤੁਰੰਤ ਆਰਾਮ ਮਿਲ ਜਾਂਦਾ ਹੈ। ਇੱਕ ਹੀ ਦਿਨ ਵਿੱਚ ਖਾਂਸੀ ਦੀ ਸਮੱਸਿਆ ਅੱਧੀ ਰਹਿ ਜਾਂਦੀ ਹੈ। 2 ਤੋਂ 3 ਦਿਨਾਂ ਦੇ ਇਸਤੇਮਾਲ ਤੋਂ ਬਾਅਦ ਖਾਂਸੀ ਬਿਲਕੁਲ ਠੀਕ ਹੋ ਜਾਂਦੀ ਹੈ। ਖਾਂਸੀ ਦੀ ਸਮੱਸਿਆ ਲਈ ਨਿੰਬੂ ਸ਼ਹਿਦ ਦਾ ਇਹ ਨੁਸਖਾ ਛਾਤੀ ਵਿੱਚ ਜੰਮੇ ਬਲਗਮ ਨੂੰ ਬਾਹਰ ਕੱਢ ਸੁੱਟਦਾ ਹੈ। ਇਹ ਇੰਨਾ ਤਾਕਤਵਰ ਇਲਾਜ ਹੈ ਕਿ ਇਹ ਪੁਰਾਣੀ ਤੋਂ ਪੁਰਾਣੀ ਖਾਂਸੀ ਨੂੰ ਤਾਂ ਕੁਝ ਹੀ ਦਿਨਾਂ ਵਿੱਚ ਹੀ ਠੀਕ ਕਰ ਦਿੰਦਾ ਹੈ। ਖਾਂਸੀ ਦੇ ਕਾਰਨ ਸਾਹ ਨਲੀ ਵਿੱਚ ਹੋਣ ਵਾਲੀ ਸੋਜ ਦੀ ਸਮੱਸਿਆ ਨੂੰ ਵੀ ਇਹ ਨੁਸਖਾ ਤੁਰੰਤ ਦੂਰ ਕਰ ਦਿੰਦਾ ਹੈ। ਸ਼ਹਿਦ ਖਾਂਸੀ ਪੈਦਾ ਕਰਨ ਵਾਲੇ ਬੈਕਟੀਰੀਆ ਨੂੰ ਤੇਜ਼ੀ ਨਾਲ ਖਤਮ ਕਰਦਾ ਹੈ। ਨਿੰਬੂ ਸਾਡੇ ਸਰੀਰ ਅੰਦਰ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਪ੍ਰਦਾਨ ਕਰਦਾ ਹੈ। ਨਿੰਬੂ ਸ਼ਹਿਦ ਦਾ ਇਹ ਨੁਸਖਾ ਬਾਜ਼ਾਰ ਵਿੱਚੋਂ ਮਿਲਣ ਵਾਲੀਆਂ ਦਵਾਈਆਂ ਤੋਂ ਕਈ ਗੁਣਾ ਜ਼ਿਆਦਾ ਬਿਹਤਰ ਹੁੰਦਾ ਹੈ ਤੇ ਇਸ ਦਾ ਸਾਡੇ ਸਰੀਰ ਨੂੰ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਦੋਸਤੋ, ਜੇਕਰ ਤੁਸੀਂ ਵੀ ਖਾਂਸੀ, ਛਾਤੀ ਵਿੱਚ ਬਲਗਮ, ਗਲੇ ਦੀ ਇਨਫੈਕਸ਼ਨ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਅੱਜ ਤੋਂ ਹੀ ਸਾਡੇ ਦੱਸੇ ਹੋਏ ਨੁਸਖੇ ਦਾ ਘਰ ਵਿੱਚ ਬਣਾ ਕੇ ਇਸਤੇਮਾਲ ਕਰਨਾ ਸ਼ੁਰੂ ਕਰੋ ਤੇ ਆਪਣੀਆਂ ਇਹ ਸਾਰੀਆਂ ਸਮੱਸਿਆਵਾਂ ਨੂੰ ਜੜ੍ਹ ਤੋਂ ਖਤਮ ਕਰੋ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।